Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਕੌਮੀ ਇਨਸਾਫ਼ ਮੋਰਚਾ ਜੋ ਤਕਰੀਬਨ ਤੇਰਾਂ ਮਹੀਨੇ, ਚੌਦਾਂ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਜਨਵਰੀ ਦੇ ਵਿੱਚ ਪਿੱਛੇ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਸੰਘਰਸ਼ ਕਰਦਾ ਹੋਇਆ ਇਹ ਮੋਰਚਾ, ਉਸ ਤੋਂ ਬਾਅਦ ਹੁਣ ਹਾਈ ਕੋਰਟ ਦੇ ਵਿੱਚ ਜਿਸ ਵਕਤ ਇਹ ਮੈਟਰ ਪਹੁੰਚਿਆ ਤੇ ਹਾਈ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਜਾ ਰਹੇ ਨੇ ਕਿ ਇਸ ਮੋਰਚੇ ਨੂੰ ਹਟਾਇਆ ਜਾਵੇ ਇੱਥੋਂ ਦੀ। ਇਸ ਵਕਤ ਸਾਡੇ ਨਾਲ ਕੌਮੀ ਇਨਸਾਫ਼ ਮੋਰਚੇ ਤੋਂ ਲੀਡਰ ਜੀ ਨੇ ਪਾਲ ਸਿੰਘ ਫਰਾਂਸ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਫਰਾਂਸ ਸਾਹਿਬ, ਹਾਈ ਕੋਰਟ ਦੇ ਵਿੱਚੋਂ ਲਗਾਤਾਰ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਨੇ, ਕਹਿੰਦੇ ਇਸ ਮੋਰਚੇ ਨੂੰ ਹਟਾਇਆ ਜਾਵੇ, ਇਸ ਮੋਰਚੇ ਨੂੰ ਇੱਥੋਂ ਦੀ ਚੱਕਿਆ ਜਾਵੇ, ਰਾਹ ਖਾਲੀ ਕਰਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਜ ਸਾਹਿਬ ਜਿੱਥੇ ਮੋਰਚਾ ਚੁਕਾਉਣ ਦੀ ਗੱਲ ਕਰਦੇ ਆ, ਉਹ ਇਹ ਵੀ ਪੁੱਛਣਾ ਚਾਹੀਦਾ ਵੀ ਇਹ ਬੈਠੇ ਕਿਉਂ, ਮੋਰਚਾ ਲੱਗਾ ਕਿਉਂ? ਪਹਿਲੀ ਗੱਲ ਤਾਂ ਉਹ ਪੁੱਛਣ ਵੀ ਮੋਰਚਾ ਲੱਗਾ ਕਿਉਂ ਆ, ਫਿਰ ਚੁਕਾਉਣ ਦੀ ਗੱਲ ਕਰਨ। ਫਿਰ ਉਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਪੁੱਛਣ ਵੀ ਇਹ ਲੋਕ ਕਿਉਂ ਬੈਠੇ ਨੇ ਤੇ ਤੁਸੀਂ ਇਹਨਾਂ ਲਈ ਹੁਣ ਤੱਕ ਕੀ ਕੀਤਾ। ਜੋ ਰਸਤਾ ਖੁੱਲ੍ਹਣ ਦੀ ਗੱਲ ਆ, ਰਸਤਾ ਤਾਂ ਖੁੱਲ੍ਹਾ ਹੋਇਆ ਟ੍ਰੈਫਿਕ ਜਾ ਰਹੀ ਹੈ, ਕਿਸੇ ਵੀ ਤਰ੍ਹਾਂ ਦੀ ਟਰਾਂਸਪੋਰਟੇਸ਼ਨ ਨੂੰ ਕੋਈ ਤੰਗੀ ਨਹੀਂ, ਕਿਸੇ ਕਿਸੇ ਨੂੰ ਪਰੇਸ਼ਾਨੀ ਨਹੀਂ।
ਜੀ,
ਇਹ ਜਿਹੜਾ ਇੱਕ ਬੰਨੇ ਦਾ ਰਸਤਾ ਖੁੱਲ੍ਹਾ, ਇੱਕ ਬੰਨੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਪਹਿਲੇ ਦਿਨ ਤੋਂ, ਸੱਤ ਜਨਵਰੀ ਤੋਂ, ਤੇ ਇਹ ਤਾਂ ਰਸਤਾ ਖੋਲ੍ਹਣ ਦੀ ਕੋਈ ਗੱਲ ਨਹੀਂ। ਇਹ ਜੱਜ ਸਾਹਿਬ ਮਾਨਯੋਗ ਅਦਾਲਤ ਨੂੰ ਬੇਨਤੀ ਕਰਨਾ, ਜਿੱਥੇ ਉਹ ਬਜਿੱਦ ਨੇ ਉੱਥੇ ਇਹ ਵੀ ਸੋਚਣ ਵੀ ਇਹ ਕੇਵਲ ਰਸਤੇ ਦੀ ਗੱਲ ਕਰਦੇ, ਕਿਤੇ ਉਹਨਾਂ ਮਾਵਾਂ ਬਾਰੇ, ਭੈਣਾਂ ਬਾਰੇ, ਧੀਆਂ ਬਾਰੇ, ਪਤਨੀਆਂ ਬਾਰੇ ਸੋਚਣ ਜਿਹੜੀਆਂ ਤੇਤੀ ਤੇਤੀ ਚੌਂਤੀ ਚੌਂਤੀ ਸਾਲ ਤੋਂ ਆਪਣੇ ਨੂੰ ਉਡੀਕ ਕਰ ਰਹੀਆਂ, ਚੌਂਕਿਆਂ ਚੁੱਲ੍ਹਿਆਂ 'ਚ ਬੈਠ ਕੇ ਵੀ ਕਦੋਂ ਸਾਡਾ ਘਰ ਦਾ ਆਊਗਾ ਤੇ ਬੈਠ ਕੇ ਰੋਟੀ ਖਾਊਗਾ। ਉਹਨਾਂ ਬਾਰੇ ਨਹੀਂ ਸੋਚਦੇ। ਇਹਨਾਂ ਨੂੰ ਉਹਨਾਂ ਬਾਰੇ ਵੀ ਸੋਚਣਾ ਚਾਹੀਦਾ, ਸਾਡੇ ਬਾਰੇ ਵੀ। ਅਸੀਂ ਬੈਠੇ ਕੋ ਸਾਨੂੰ ਕੋਈ, ਅਸੀਂ ਉਜੱਡ ਵਾਂ, ਪਾਗਲ ਆ, ਮੂਰਖ ਆ ਵੀ ਅਸੀਂ ਇੱਥੇ ਜੰਗਲ ਬੀਆਬਾਨ ਦੇ ਵਿੱਚ ਪਿਛਲੀਆਂ ਸਾਰੀਆਂ ਗਰਮੀ 'ਚ ਅੱਜ ਪੰਦਰਾਂ ਮਹੀਨੇ ਤੇ ਦਸ ਦਿਨ ਸਮਾਂ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ। ਕਿੰਨੀਆਂ ਗਰਮੀਆਂ ਕਿੱਦਾਂ ਲੰਘੀਆਂ, ਕਿੱਦਾਂ ਸਰਦੀਆਂ, ਝੱਖੜਾਂ ਵਿੱਚ, ਹਨੇਰੀਆਂ ਦੇ ਵਿੱਚ, ਕੋਰੇ ਠੰਡਾਂ ਦੇ ਵਿੱਚ ਬੈਠੇ ਆ, ਬਜ਼ੁਰਗ ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਨੇ, ਬੱਚੇ ਬੈਠੇ ਨੇ। ਇਹ ਕਿਉਂ ਬੈਠੇ ਆ? ਕਿਉਂਕਿ ਜਦੋਂ ਸਾਡੇ ਸਾਰੇ ਰਾਹ ਬੰਦ ਹੋ ਗਏ, ਕੋਈ ਸੁਣਵਾਈ ਨਹੀਂ ਹੋਈ ਵੀ ਨਾ ਉਹਨਾਂ ਦੀ ਸਿੰਘਾਂ ਦੀ ਇੱਕ ਵੀ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਦੀ ਧਰਤੀ ਤੇ ਸਾਨੂੰ ਇੱਕ ਐਗਜ਼ਾਮਪਲ ਦੇ ਦੇਣ ਵੀ ਅਠਾਈ ਅਠਾਈ ਤੀਹ ਤੀਹ ਸਾਲ ਤੋਂ ਬੰਦੇ ਨੂੰ ਪਰੋਲ ਹੀ ਨਾ ਮਿਲੀ ਹੋਵੇ, ਉਹ ਛੁੱਟੀ ਨਾ ਘਰੇ ਆਇਆ ਹੋਵੇ, ਜਾਂ ਕੋਈ ਤੇਤੀ ਚੌਂਤੀ ਸਾਲ ਤੋਂ ਜੇਲ੍ਹ 'ਚ, ਇੱਕ ਐਗਜ਼ਾਮਪਲ ਦੇ ਦੇਣਾ ਹੀ ਮੰਨ ਲਾਂਗੇ। ਇਹ ਕਦੀ ਸਿੱਖਾਂ ਨਾਲ ਹੋ ਰਿਹਾ, ਸਿੱਖਾਂ ਨਾਲ ਅਨਜਸਟਿਸ ਹੋ ਰਹੀ ਹੈ, ਉਹ ਦੇਖਣ ਵੀ ਸਿੱਖਾਂ ਨੇ ਹੁਣ ਤੱਕ ਕੀ ਕੀਤਾ।
ਇੱਕ ਪਾਸੇ ਤੁਸੀਂ ਫਰਾਂਸ ਕਹਿ ਰਹੇ ਹੋ ਅਨਜਸਟਿਸ ਹੋ ਰਹੀ ਹੈ, ਲੇਕਿਨ ਜਿਸ ਵਕਤ ਅਸੀਂ ਗੱਲ ਕਰਦੇ ਨਾ ਹਾਈ ਕੋਰਟ ਦੇ ਅੰਦਰ ਗੱਲਬਾਤ ਜਿਸ ਵਕਤ ਹੁੰਦੀ ਹੈ, police ਕਹਿੰਦੇ ਇਹ ਧਾਰਮਿਕ ਮੈਟਰ ਹੈ, ਇਹਦੇ ਵਿੱਚ ਤਾਂ ਕਰਕੇ ਅਸੀਂ ਹੱਥ ਨਹੀਂ ਪਾ ਰਹੇ। ਲੇਕਿਨ ਹਾਈ ਕੋਰਟ ਦੇ ਵੱਲੋਂ, ਜੱਜ ਦੇ ਵੱਲੋਂ ਇਹਨੂੰ ਰਾਮ ਰਹੀਮ ਦੇ ਕੇਸ ਦੇ ਨਾਲ ਜੋੜਿਆ ਜਾਂਦਾ, ਕਿਹਾ ਜਾਂਦਾ ਕਿ ਅਗਰ ਤੁਸੀਂ ਉਹ ਹੈਂਡਲ ਕਰ ਸਕਦੇ ਹੋ ਤੇ ਇਹ ਹੈਂਡਲ ਕਿਉਂ ਨਹੀਂ ਹੋ ਸਕਦਾ ਤੁਹਾਡੇ ਤੋਂ। ਇਹ ਟਿੱਪਣੀ ਜਿਹੜੀ ਹੈ ਉਹਨੂੰ ਤੁਸੀਂ ਕਿਸ ਪ੍ਰਕਾਰ ਦੇਖਦੇ ਹੋ?
ਮੈਂ ਸਾਰੀ ਪ੍ਰੈਸ ਨੂੰ, ਪ੍ਰਸ਼ਾਸਨ ਨੂੰ, ਜੱਜ ਸਾਹਿਬ ਨੂੰ, ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਨਿਮਰਤਾ ਸਹਿਤ, ਰਾਮ ਰਹੀਮ ਨੂੰ ਜਾਂ ਰਾਮਪਾਲ ਨੂੰ, ਜਿਹੜੇ ਉਹਨਾਂ ਨੇ ਗੰਦੇ ਕੰਮ ਕੀਤੇ ਨੇ ਇਸ ਸਮਾਜ 'ਚ, ਇਹੋ ਇਹੋ ਜਿਹੇ ਉਹ ਜਿਹੜੀ ਸਾਡੀ ਜ਼ਬਾਨ ਇਜਾਜ਼ਤ ਨਹੀਂ ਦਿੰਦੀ ਅਸੀਂ ਸਪੀਕਰ ਤੋਂ, ਮਾਈਕ ਤੋਂ ਬੋਲੀਏ, ਜੋ ਉਹਨਾਂ ਨੇ ਕੁਕਰਮ ਕਰ ਕੀਤੇ ਨੇ, ਉਹਨਾਂ ਨਾਲ ਇਸ ਮੋਰਚੇ ਦੀ ਤੁਲਨਾ ਕਰਨੀ ਹੀ ਗੁਨਾਹ ਹੈ ਸਮਾਜਿਕ ਤੌਰ ਤੇ। ਉਹ ਤੁਲਨਾ ਕਰਨੀ ਨਹੀਂ ਚਾਹੀਦੀ। ਇਹ ਕੌਮੀ ਸੰਘਰਸ਼ ਦੇ ਯੋਧੇ ਨੇ, ਕੌਮ ਲਈ ਬੈਠੇ ਨੇ, ਇਹ ਨਾ ਉਹ ਕੰਮ ਕਰਦੇ। ਐਸ ਵਾਈ ਐਲ ਨਹਿਰ ਵੀ ਨਿਕਲਣੀ ਸੀ, ਇੱਥੇ ਕਿਸੇ ਦੇ ਸਿਰਾਂ ਦੇ ਨੌਜਵਾਨਾਂ ਦੇ ਦਸਤਾਰਾਂ ਨਹੀਂ ਸੀ ਹੋਣੀਆਂ ਜੋ ਕੰਮ ਹੋ ਰਿਹਾ ਸੀ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ। ਉੱਨੀ ਸੌ ਬਾਨਵੇਂ ਤਰਾਨਵੇਂ ਚ ਮੈਂ ਕੈਨੇਡਾ ਹੀ ਸਾਂ, ਸਾਡੀ ਫੈਮਿਲੀ ਹੁਣ ਵੀ ਕੈਨੇਡਾ ਹੀ, ਨੱਬੇ ਚ ਮਾਈਗ੍ਰੇਟ ਹੋ ਗਏ ਕੈਨੇਡਾ, ਕੈਨੇਡਾ ਰਹਿੰਦੇ। ਉੱਥੇ ਦੀ ਓਟਾਵਾ ਕੈਪੀਟਲ ਹੈ, ਪਾਰਲੀਮੈਂਟ ਹੈ। ਉਹਨਾਂ ਨੇ ਕਿਹਾ ਵੀ ਤੁਸੀਂ ਤਿੰਨ ਮਿੰਟ ਸਾਨੂੰ ਪੰਜਾਬ ਦੇ ਹਾਲਾਤਾਂ ਬਾਰੇ ਦੱਸੋ, ਕੋਈ ਵੀ ਅੰਗਰੇਜ਼ੀ, ਫਰੈਂਚ, ਮੈਨੂੰ ਥੋੜ੍ਹੀ ਬਾਰੀ ਜਰਮਨ ਵੀ ਆਉਂਦੀ ਹੈ, ਫਰੈਂਚ ਵੀ ਆਉਂਦੀ ਹੈ। ਮੈਂ ਕਿਹਾ ਕੋਈ ਨਹੀਂ। ਇਕੱਠ ਬਹੁਤ ਹੋਇਆ ਹੋਇਆ ਸੀ ਉਦੋਂ, ਆਹ ਤਾਂ ਪ੍ਰੈਸ ਨਹੀਂ ਸੀ, ਦੂਸਰੀ ਪ੍ਰੈਸ ਸੀ, ਟੈਲੀਵਿਜ਼ਨ ਚੈਨਲ ਇੱਕ ਦੋ ਤਿੰਨ ਚਾਰ ਪੰਜ ਇੱਦਾਂ ਚੱਲਦੇ ਸੀ। ਮੈਂ ਕਿਹਾ ਵੀ ਕੋਈ ਨਹੀਂ, ਮੈਂ ਤੁਹਾਨੂੰ ਡੇਢ ਮਿੰਟ 'ਚ ਹੀ ਦੱਸਾਂਗਾ, ਪਰ ਤਿੰਨਾਂ ਭਾਸ਼ਾ ਦੱਸਾਂਗਾ ਵੀ ਹਾਲਾਤ, ਕਿਉਂਕਿ ਉਦੋਂ ਸਾਰੀ ਪ੍ਰੈਸ ਤੇ ਮੀਡੀਆ 'ਤੇ ਪਾਬੰਦੀ ਸੀ ਪੰਜਾਬ ਆਉਣ 'ਤੇ, ਵੀਜ਼ਾ ਨਹੀਂ ਸੀ ਮਿਲਦਾ। ਮੈਂ ਕਿਹਾ ਪੰਜਾਬ ਦੇ ਹਾਲਾਤ ਇਹੋ ਜਿਹੇ ਨੇ, ਕੋਈ ਵੀ police ਅਫਸਰ ਪੰਜਾਬ ਜਾ ਕੇ ਜੇ ਉਹਨੇ ਆਪਣੀ ਗੰਨ ਚੈੱਕ ਕਰਨੀ ਹੋਵੇ, ਰਾਈਫਲ ਪਿਸਟਲ ਕਰਨਾ ਹੋਵੇ ਚੈੱਕ ਵੀ ਇਹ ਚੱਲਦਾ ਕਿ ਨਹੀਂ ਚੱਲਦਾ, ਉਹਨੂੰ ਕਿਸੇ ਵੀ ਜੰਗਲ 'ਚ ਜਾਣ ਦੀ ਲੋੜ ਨਹੀਂ, ਕਿਸੇ ਜਾਨਵਰ ਤੇ ਦਰਖਤ ਤੇ ਟੈਸਟ ਕਰਨ ਦੀ ਲੋੜ ਨਹੀਂ, ਕਿਸੇ ਵੀ ਪੰਜਾਬ ਦੇ ਪਿੰਡ ਜਾ ਕੇ ਜਿਹੜਾ ਕੇਸਾਧਾਰੀ ਮੁੰਡਾ ਉਹਨੂੰ ਚੱਕ ਕੇ ਸ਼ੂਟ ਕਰਕੇ ਚੈੱਕ ਕਰ ਸਕਦਾ। ਕਹਿੰਦੇ ਇਹ ਹਾਲਾਤ ਨੇ। ਮੈਂ ਕਿਹਾ ਇਹ ਹਾਲਾਤ ਇੱਦਾਂ ਦਾ ਜੰਗਲ ਦਾ ਰਾਜ ਸੀ, ਨੌਜਵਾਨੀ ਨੂੰ ਕੱਢ ਕੱਢ ਕੇ ਮਾਰਿਆ ਇਹਨਾਂ ਦੀ ਜੋੜੀ ਨੇ, ਕੇ ਪੀ ਐਸ ਗਿੱਲ ਤੇ ਬੇਅੰਤ ਸਿੰਘ ਨੇ। ਇਸ ਕਰਕੇ ਉਹਨਾਂ ਇਹਨਾਂ ਨੌਜਵਾਨਾਂ ਨੇ ਕੁਰਬਾਨੀ ਕੀਤੀ ਹੈ, ਆਪਣੀ ਜਵਾਨੀ ਦੀ ਕੁਰਬਾਨੀ ਕੀਤੀ ਹੈ, ਸਾਰੀ ਜਵਾਨੀ ਗਾਲਤੀ ਕੌਮ ਦੀ ਖਾਤਰ, ਪੰਜਾਬ ਦੀ ਖਾਤਰ, ਸ਼ਾਂਤੀ ਦੀ। ਉਸ ਤੋਂ ਬਾਅਦ ਥੋੜ੍ਹੀ ਸ਼ਾਂਤੀ ਹੋਈ ਪੰਜਾਬ 'ਚ। ਇਸ ਕਰਕੇ ਇਹਨਾਂ ਦਾ ਜਿਹੜੀ ਤੁਲਨਾ ਕਰਨੀ ਉਸ ਗੰਦੇ ਸ਼ਖਸ ਨਾਲ, ਰਾਮ ਰਹੀਮ ਨਾਲ, ਇਹ ਵੀ ਇੱਕ ਸਮਾਜਿਕ ਗੁਨਾਹ ਵਾ, ਇਹ ਕਰਨੀ ਨਹੀਂ ਚਾਹੀਦੀ।
ਲੇਕਿਨ ਹੁਣ ਉਹਨਾਂ ਦੇ ਵੱਲੋਂ ਤਾਂ ਟਿੱਪਣੀ ਕਰ ਦਿੱਤੀ ਗਈ ਹੈ ਕਿ ਇੱਥੋਂ ਉਠਾਇਆ ਜਾਣਾ ਚਾਹੀਦਾ। ਹੁਣ ਤੁਹਾਡੇ ਕੋਲ ਕੀ ਸੋਲਿਊਸ਼ਨ ਹੈ? ਤੁਸੀਂ ਕੀ ਕਰੋਗੇ ਅੱਗੇ? ਤੁਹਾਡੇ ਵੱਲੋਂ ਕੀ ਕੋਸ਼ਿਸ਼ ਰੋਕਣ ਦੀ ਕੀਤੀ ਜਾਏਗੀ ਉਹਨਾਂ ਨੂੰ? ਕਿਉਂਕਿ ਉੱਧਰੋਂ ਆਦੇਸ਼ ਆਉਣਗੇ, police ਉੱਥੋਂ ਆਏਗੀ ਤਾਂ ਉਹਨਾਂ ਨੂੰ ਤਾਂ ਚੱਕਣਾ।
ਬਿਲਕੁਲ ਜੀ, ਅਸੀਂ ਕੀ ਕੋਸ਼ਿਸ਼ ਕਰਾਂਗੇ ਜੀ, ਸਾਡੇ ਕੋਲ ਕਿਹੜੀ ਫੌਜ ਆ? ਸਾਡੇ ਕੋਲ ਤਾਂ ਗੁਰੂ ਦਾ ਆਸਰਾ ਤੇ ਸੰਗਤ ਦੀਆਂ ਅਸੀਸਾਂ, ਸੰਗਤ ਦੀਆਂ ਅਸੀਸਾਂ ਦੇ ਗੁਰੂ ਆਸਰੇ ਨਾਲ ਅਸੀਂ ਬਹਿਣਾ। ਇਹ police ਨੇ ਦੇਖਣਾ ਵੀ ਇਹ ਸ਼ਾਂਤੀ ਭੰਗ ਕਰਨੀ, ਕੀ ਕਰਨਾ, police ਦਾ ਕੰਮ ਆ। ਨਾ ਤਾਂ ਅਸੀਂ ਸਾਡੇ ਕੋਲ ਕੋਈ ਤੋਪਾਂ ਵਾਂ ਜਿਹੜੀਆਂ ਚਲਾਉਣੀਆਂ, ਕੋਈ ਹਥਿਆਰ ਆ। ਇਹ ਪ੍ਰਸ਼ਾਸਨ ਨੇ ਦੇਖਣਾ ਕਿ ਅਸੀਂ ਇਸ ਮੁਲਕ ਦੇ ਨਾਗਰਿਕ ਆ, ਕਿ ਨਹੀਂ? ਜੇ ਅਸੀਂ ਮੁਲਕ ਦੇ ਨਾਗਰਿਕ ਹਾਂ, ਜਦੋਂ ਸਾਨੂੰ ਨਿਆਂ ਨਹੀਂ ਮਿਲਿਆ, ਹੱਕ ਸੱਚ ਦੀ ਖਾਤਰ ਇੱਥੇ ਬੈਠੇ ਹਾਂ, ਇਹ ਸੰਵਿਧਾਨਕ ਸਾਡਾ ਹੱਕ ਹੈ। ਜਦੋਂ ਬਿਲਕੁਲ ਸਾਡੇ ਕੋਈ ਵੀ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ, ਸੀਐਮ ਨਾ ਸੁਣੇ, ਅਸੀਂ ਸੰਵਿਧਾਨਕ ਤੌਰ ਤੇ ਆਪਣੀ ਪ੍ਰੋਟੈਸਟ ਕਰ ਸਕਦੇ, ਰੋਡ ਤੇ ਬੈਠ ਸਕਦੇ, ਕੋਈ ਅਸੀਂ ਤੰਗੀ ਨਹੀਂ ਦੇ ਰਹੇ ਕਿਸੇ ਰੋਡ। ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਜਿਹੜੀ ਸ਼ੰਭੂ ਬਾਰਡਰ ਤੇ ਰੋਡ ਰੋਕੀ, ਉਹ ਕਿਸਾਨਾਂ ਨੇ ਨਹੀਂ ਰੋਕੀ, ਇੱਥੇ ਵੀ ਅਸੀਂ ਨਹੀਂ ਰੋਕੀ, ਸਰਕਾਰ ਨੇ ਰੋਕੀ ਹੈ। ਕਰੋੜਾਂ ਅਰਬਾਂ ਦਾ ਲੋਕਾਂ ਦਾ ਨੁਕਸਾਨ, ਕਿੰਨੀ ਵਹੀਕਲ ਬੰਦ ਹੋਏ, ਕਿੱਥੇ Delhi ਜਾਣਾ, ਉਹ ਸਰਕਾਰ ਨੇ ਰੋਕੀ, ਉਹ ਉੱਥੇ ਜੱਜ ਨੇ ਕੀ ਫੈਸਲਾ ਲਿਆ ਜੀ? ਤੇ ਇਹ ਇਹ ਤਾਂ ਰਸਤਾ ਨਹੀਂ ਰੋਕਿਆ, ਟ੍ਰੈਫਿਕ ਜਾਰੀ। ਜੇ ਤਾਂ ਰਸਤੇ ਦੀ ਕੋਈ ਪ੍ਰੋਬਲਮ ਹੋਏ ਸਾਨੂੰ ਦੱਸਣ। ਪਹਿਲਾਂ ਵੀ ਸਰਕਾਰ ਨੇ, police ਨੇ ਰੋਕਿਆ ਸੀ ਤੇ police ਨੇ ਖੋਲ੍ਹ ਦਿੱਤਾ, ਸਾਨੂੰ ਕੋਈ ਉਧਰ ਨਹੀਂ, ਚੱਲਦੀ ਹੈ ਟ੍ਰੈਫਿਕ। ਪਰ ਆਹ ਰਸਤਾ ਆਹ ਜਿਹੜੀ ਕਰਨੀ, ਜ਼ਬਰਦਸਤੀ ਕਰਨੀ, ਇਹ ਮੇਰੇ ਖਿਆਲ ਅਨੁਸਾਰ ਜੋ ਹਾਲਾਤ ਪੰਜਾਬ ਦੇ ਬਣਨਗੇ, ਇਹਨਾਂ ਕੋਲ ਸਾਂਭੇ ਨਹੀਂ ਜਾਣੇ ਜੇ ਇਹਨਾਂ ਨੇ ਇਸ ਕੌਮੀ ਇਨਸਾਫ ਮੋਰਚੇ ਨੂੰ ਧੱਕੇ ਨਾਲ ਚੱਕਣ ਦੀ ਕੋਸ਼ਿਸ਼ ਕੀਤੀ ਤਾਂ।
ਅਗਰ ਉਧਰੋਂ ਆਦੇਸ਼ ਆਇਆ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ? ਤੁਹਾਡੇ ਵੱਲੋਂ ਅਗਰ ਜੱਜ ਸਾਹਿਬ ਹੀ ਕਹਿੰਦੇ ਨੇ ਕਿ ਬਈ ਇਹਨੂੰ ਖਾਲੀ ਕਰਨਾ ਪਊਗਾ, ਤੁਸੀਂ ਸਮਾਨ ਚੱਕੋਗੇ ਜਾਂ ਇਕੱਠ ਸੱਦਿਆ ਜਾਏਗਾ?
ਅਸੀਂ ਅਸੀਂ ਤਾਂ ਅਸੀਂ ਤਾਂ ਕਾਲ ਕਰਾਂਗੇ ਜੀ ਸੰਗਤ ਨੂੰ ਵੀ ਆਹ ਸਾਡੇ ਨਾਲ ਧੱਕਾ ਹੋ ਰਿਹਾ ਹੈ, ਤੇ ਜੋ ਸੰਗਤ ਫੈਸਲਾ ਕਰੂਗੀ। ਕੀ ਅਸੀਂ ਲੜਾਈ ਕੀ ਕਰਨੀ ਹੈ ਜੀ? ਅਸੀਂ ਕੋਈ ਗੌਰਮੈਂਟ ਨਾਲ, police ਨਾਲ ਜਾਂ ਆਰਮੀ ਨਾਲ ਲੜਾਈ ਲੜ ਸਕਦੇ ਹਾਂ? ਅਸੀਂ ਤਾਂ ਉਸ ਪਰਮਾਤਮਾ ਅਕਾਲ ਪੁਰਖ ਮੂਹਰੇ ਅਰਦਾਸ ਕਰਾਂਗੇ, ਸਾਡੀ ਰੱਖਿਆ ਕਰੂ। ਸਾਨੂੰ ਯਕੀਨ ਆ ਸਿੱਖ ਕੌਮ ਸ਼ਾਂਤਮਈ ਢੰਗ ਨਾਲ ਤਿੰਨ ਸਾਲ ਮੋਰਚਾ ਲੱਗਾ ਰਿਹਾ, ਜੈਤੋ ਵਾਲਾ ਜਿੱਤੀ ਹੈ, ਹੋਰ ਮੋਰਚੇ ਵੀ ਜਿੱਤੇ। ਅਸੀਂ ਹਰ ਹਾਲਤ 'ਚ ਕੋਸ਼ਿਸ਼ ਕਰਨੀ ਵੀ ਕੋਈ ਵੀ ਵਾਇਲੇਸ਼ਨ ਨਾ ਹੋਵੇ, ਸ਼ਾਂਤਮਈ ਢੰਗ ਨਾਲ ਅਸੀਂ ਰੋਸ ਮਾਰਚ ਕਰ ਰਹੇ ਹਾਂ ਤੇ ਕਰਨਾ ਵਾ। ਬਾਕੀ ਦੇਖਾਂਗੇ ਜੋ police ਨੇ, ਪ੍ਰਸ਼ਾਸਨ ਨੇ ਕਰਨਾ, ਉਹਦੀ ਕੋਈ ਗੱਲ ਨਹੀਂ।
ਲੇਕਿਨ ਪਿਛਲੀ ਵਾਰੀ ਵੀ ਜਿਸ ਵਕਤ ਹੱਥੋਂ ਪਾਈ ਹੋਈ, ਜਿਸ ਵਕਤ ਚੰਡੀਗੜ੍ਹ ਜਾਣ ਦੀ ਗੱਲ ਕੀਤੀ ਜਾ ਰਹੀ ਸੀਗੀ, ਹੱਥੋਂ ਪਾਈ ਹੋਈ, ਉਸ ਵਕਤ ਵੀ ਸਾਰਾ ਇਲਜ਼ਾਮ ਕੌਮੀ ਇਨਸਾਫ ਮੋਰਚੇ ਦੇ ਉੱਤੇ ਪਾਇਆ ਗਿਆ। ਇਹ ਕਿਹਾ ਗਿਆ ਕਿ ਤੁਹਾਡੇ ਵੱਲੋਂ ਪਹਿਲ ਕੀਤੀ ਗਈ, ਉਸ ਤੋਂ ਬਾਅਦ police ਨੇ ਆਪਣੇ ਵੱਲੋਂ ਪਹਿਲ ਕੀਤੀ। ਲੇਕਿਨ ਹੁਣ ਵੀ ਇਹ ਹਾਲਾਤ ਹੋ ਸਕਦੇ ਨੇ। ਪਿਛਲੀ ਵਾਰ ਵੀ ਸਿਕਿਉਰਿਟੀ ਟੈਂਕ ਲਿਆ ਕੇ ਇੱਥੇ ਖੜ੍ਹਾ ਦਿੱਤੇ ਗਏ ਸੀਗੇ, ਹਾਈ ਸਿਕਿਉਰਿਟੀ ਟੈਂਕ ਜਿਹੜੇ ਸੀਗੇ ਆਏ ਸੀਗੇ। ਹੁਣ ਵੀ ਉਹ ਸਥਿਤੀਆਂ ਬਣ ਸਕਦੀਆਂ ਨੇ ਦੁਬਾਰਾ। ਤੁਹਾਨੂੰ ਲੱਗਦਾ ਕਿ ਨੌਜਵਾਨ ਮੁੜ ਤੋਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਆ ਕੇ ਜੁੜਨਗੇ, ਤਾਂ ਕਿ ਉਸ ਵਕਤ ਜਿੱਦਾਂ ਖੜ੍ਹ ਗਏ ਸੀ ਆ ਕੇ ਨੌਜਵਾਨ, ਉੱਦਾਂ ਖੜ੍ਹਨ ਆ ਕੇ?
ਅਸੀਂ ਅਪੀਲ ਕਰ ਕੀਤੀ ਵੀ ਆ, ਕਰਾਂਗੇ ਵਾਰ-ਵਾਰ ਵੀ ਕਿਸੇ ਨੇ ਵੀ ਕੋਈ ਹੱਥੋਂ ਪਾਈ ਨਹੀਂ ਹੋਣਾ police ਨਾਲ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰਨਾ। ਜਿਹੜੀ ਤੁਸੀਂ ਅੱਠ ਫਰਵਰੀ ਦੀ ਗੱਲ ਕਰਦੇ ਹੋ, ਉਹ ਵੀ ਲੋਕ ਉੱਥੋਂ ਪ੍ਰਸ਼ਾਸਨ ਦੇ ਸਾਈਡ ਤੋਂ ਚੰਡੀਗੜ੍ਹ ਵੱਲੋਂ ਰੋੜੇ ਵੱਟੇ ਵੱਜੇ ਆ, ਬੀਬੀਆਂ ਭੈਣਾਂ ਦੇ ਵੱਜੇ ਰੋੜੇ ਵੱਟੇ, ਫੇਰ ਨੌਜਵਾਨ ਭਾਵੁਕ ਹੋਏ ਆ। ਅਸੀਂ ਇਹ ਇਹ ਬੇਨਤੀ ਕਰਾਂਗੇ ਕਿ ਇਹੋ ਜਿਹੇ ਹਾਲਾਤ ਕਦੀ ਵੀ ਪ੍ਰਸ਼ਾਸਨ ਬਣ ਨਾ ਦੇਵੇ। ਸਾਡੇ ਵੱਲੋਂ ਕੋਈ ਇਹੋ ਜਿਹੇ ਹਾਲਾਤ ਨਹੀਂ ਅਸੀਂ ਬਣਨ ਦਿਆਂਗੇ। ਹਰ ਹਾਲਤ 'ਚ ਅਸੀਂ ਮੋਹਰੇ ਹੋ ਕੇ ਬੇਨਤੀ ਕਰਾਂਗੇ ਹਰ ਸੰਗਤ ਤੇ ਨੌਜਵਾਨਾਂ ਨੂੰ ਵੀ ਆਪਾਂ ਸ਼ਾਂਤਮਈ ਢੰਗ ਨਾਲ ਇਹ ਰੋਸ ਮਾਰਚ ਕੀਤਾ ਤੇ ਸ਼ਾਂਤਮਈ ਢੰਗ ਨਾਲ ਹੀ ਰਹਿਣਾ ਤੇ ਉਸ ਪਰਮਾਤਮਾ ਅਕਾਲ ਪੁਰਖ ਦਾ ਨਾਮ ਜਪਣਾ, ਸਾਡੀ ਇਹੋ। ਬਾਕੀ ਜੋ ਹੁੰਦਾ ਵੇਖੀ ਜੂ। ਅਸੀਂ ਜੋ ਕੁਛ ਹੁਣ ਤੱਕ ਕੀਤਾ ਸ਼ਾਂਤਮਈ ਢੰਗ ਨਾਲ, ਕਿਤੇ ਪ੍ਰਸ਼ਾਸਨ ਵੀ ਸੋਚ ਲਵੇ ਲੋ ਇਹ ਗੌਰਮੈਂਟ ਵੀ ਸੋਚ ਲਵੇ ਤੇ ਜੱਜ ਸਾਹਿਬ ਵੀ ਸੋਚ ਲਵੇ। ਪਿਛਲੇ ਸਾਲ ਛੱਬੀ ਜਨਵਰੀ ਨੂੰ ਇੱਥੇ ਇੱਕ ਲੱਖ ਤੀਹ ਹਜ਼ਾਰ ਦਾ ਸਰਕਾਰ ਕਹਿ ਰਹੀ ਇਕੱਠ ਹੋਇਆ। ਕਿਸੇ ਦੀ ਕੋਈ ਕੋਈ ਭੰਨ ਤੋੜ ਹੋਈ, ਕੋਈ ਨੁਕਸਾਨ ਹੋਇਆ, ਕੋਈ ਹੱਲਾ ਗੁੱਲਾ ਹੋਇਆ? ਪਿਛਲੇ ਸਾਲ ਪੰਦਰਾਂ ਅਗਸਤ ਨੂੰ ਇਹ ਸਰਕਾਰ ਕਹਿ ਰਹੀ ਸੱਤਰ ਹਜ਼ਾਰ ਦੇ ਕਰੀਬ ਇਕੱਤਰਤਾ ਹੈ। ਕੋਈ ਹੱਲਾ ਗੁੱਲਾ ਹੋਇਆ, ਕਿਸੇ ਨੂੰ ਪਰੇਸ਼ਾਨੀ ਹੋਈ, ਕੋਈ ਗੱਡੀ ਦੀ ਝਰੀਟ ਵੀ ਵੱਜੀ ਹੋਵੇ ਤਾਂ ਦੱਸ ਦੇਵੇ। ਫਿਰ ਪ੍ਰੋਗਰਾਮ ਹੁੰਦੇ ਰਹੇ ਇੱਥੇ ਵੱਡੇ ਵੱਡੇ ਪ੍ਰੋਗਰਾਮ, ਕਿਸੇ ਦਾ ਵੀ ਨੁਕਸਾਨ ਹੋਇਆ ਨਾਗਰਿਕ ਤਾਂ ਸਾਨੂੰ ਦੱਸਣ, ਅਸੀਂ ਜਿੰਨੀ ਕੁ ਸਾਡੀ ਰਿਸਪੌਂਸੀਬਿਲਟੀ। ਜੇ ਹੁਣ ਸਰਕਾਰ ਹੀ ਇਹ ਕੰਮ ਕਰਾਉਣਾ ਚਾਹੂਗੀ ਫਿਰ ਤਾਂ ਸਾਡੇ ਵੱਸ ਨਹੀਂ ਨਾ, ਫਿਰ ਤਾਂ ਸਰਕਾਰ ਹੀ ਨਜਿੱਠੂਗੀ, ਸਰਕਾਰ ਹੀ ਜ਼ਿੰਮੇਵਾਰੀ ਹੋਊਗੀ, ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ ਜੇ ਇੱਥੇ ਕੋਈ ਗੜਬੜ ਹੁੰਦੀ। ਸਾਡੇ ਵੱਲੋਂ ਕੋਈ ਗੜਬੜ ਨਹੀਂ।
ਲੇਕਿਨ ਹੁਣ ਕਿਸਾਨਾਂ ਨੇ ਵੀ ਤੁਹਾਨੂੰ ਆਪਣਾ ਸਮਰਥਨ ਦੇ ਦਿੱਤਾ ਹੈ। ਜਿਹੜੇ ਕਿਸਾਨ, ਜਿਹੜਾ ਐਸ ਕੇ ਐਮ ਗੈਰ ਰਾਜਨੀਤਿਕ ਹੈ, ਖਾਸ ਕਰ ਡੱਲੇਵਾਲ ਸਾਹਿਬ ਹੋ ਗਏ, ਉਸ ਤੋਂ ਬਾਅਦ ਸਰਵਨ ਸਿੰਘ ਪੰਧੇਰ ਹੋ ਗਏ, ਉਹਨਾਂ ਨੇ ਸਪੈਸ਼ਲ ਵੀਡੀਓ ਬਾਈਟ ਜਾਰੀ ਕਰਕੇ ਕਿਹਾ ਕਿ ਸਾਡਾ ਸਮਰਥਨ ਕੌਮੀ ਇਨਸਾਫ ਮੋਰਚੇ ਨੂੰ ਹੈ, ਜੇਕਰ ਕੋਈ ਚੱਕਣ ਦੀ ਕੋਸ਼ਿਸ਼ ਕਰੂਗਾ ਅਸੀਂ ਆਪਣਾ ਇਕੱਠ ਲੈ ਕੇ ਇੱਥੇ ਪਹੁੰਚਾਂਗੇ। ਲੱਗਦਾ ਇਹਦੇ ਨਾਲ ਕੌਮੀ ਇਨਸਾਫ ਮੋਰਚੇ ਨੂੰ ਕਿਤੇ ਨਾ ਕਿਤੇ ਇੱਕ ਸਪੋਰਟ ਮਿਲੇਗੀ?
ਬਿਲਕੁਲ ਤਾਕਤ ਮਿਲੂਗੀ ਜੀ। ਕਿਸਾਨ ਤੇ ਅਸੀਂ ਇੱਕ ਹੀ ਹਾਂ ਜੀ, ਅਸੀਂ ਵੀ ਤਾਂ ਕਿਸਾਨ ਹੀ ਹਾਂ।
ਜੀ।
ਉਹ ਜਿਹੜੇ ਕਿਸਾਨ ਉਹ ਵੀ ਸਾਡੇ ਨੇ ਤੇ ਗੁਰੂ ਗ੍ਰੰਥ ਸਾਹਿਬ ਵੀ ਸਾਡਾ, ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਕਿਸਾਨ ਹਰ ਇੱਕ ਕਿਸਾਨ ਮੰਨਦਾ ਪਿੰਡਾਂ 'ਚ, ਹਰ ਹਿੰਦੂ ਮੰਨਦਾ, ਹਰ ਐਸਸੀ ਭਾਈ ਮੰਨਦਾ ਵੀ ਜਦੋਂ ਵੀ ਕੋਈ ਪ੍ਰੋਗਰਾਮ ਪਿੰਡਾਂ 'ਚ ਦੋ ਟਾਈਮ ਅਰਦਾਸ ਕਰਦੇ ਆ ਤੇ ਉਹਦੇ ਵਾਸਤੇ ਕਾਨੂੰਨ ਬਣਾਉਣ ਲਈ Bandisingh ਵੀ ਸਾਡੇ ਹੀ ਨੇ, ਕਿਸਾਨੀ ਨਾਲ ਹੀ ਸੰਬੰਧਿਤ ਨੇ, ਉਹ ਸਾਡੇ ਬੱਚੇ ਦੇ ਅੰਦਰ ਨੇ, ਉਹਨਾਂ ਨੂੰ ਉਹ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀਆਂ ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਸੰਤ ਸੰਪਰਦਾਵਾਂ, ਸਮਾਜਿਕ, ਧਾਰਮਿਕ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ, ਬੇਨਤੀ ਕਰਦੀ ਹਾਂ ਵੀ ਇਹ ਸ਼ਾਂਤਮਈ ਮੋਰਚਾ ਲੱਗਾ, ਕੌਮੀ ਇਨਸਾਫ ਮੋਰਚਾ ਹੈ, ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਇਸ ਕਰਕੇ ਕੌਮੀ ਇਨਸਾਫ ਮੋਰਚੇ ਦਾ ਸਾਥ ਦਿਓ, ਸ਼ਾਂਤਮਈ ਢੰਗ ਨਾਲ ਬੈਠੇ ਹੈ ਤੇ ਇਹ ਉਹ ਜਿਹੜੇ ਕਿਸਾਨ ਜਥੇਬੰਦੀ ਆਉਣਗੀਆਂ, ਜਿਹੜੀਆਂ ਵੀ ਆਉਣਗੀਆਂ, ਜਿਹੜੀਆਂ ਆਵਾਜ਼ ਹੁਣ ਵੀ ਸੁਣ ਰਹੀਆਂ, ਜਿਹੜੇ ਅਜੇ ਵੀ ਏਸੀ ਦੇ ਵਿੱਚ ਬੈਠੇ ਨੇ ਸਾਡੇ ਵੀਰ, ਗਰਮੀਆਂ ਨੂੰ ਏਸੀ ਲਾਉਂਦੇ ਨੇ, ਸਿਆਲ ਨੂੰ ਦੂਏ ਲਾਉਂਦੇ ਨੇ, ਹੀਟਰ ਲਾਉਂਦੇ ਨੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਵੀ ਆਹ ਪਰਿਵਾਰਾਂ ਬਾਰੇ ਵੀ ਸੋਚਣ, ਉਹਨਾਂ ਬੰਦੀ ਸਿੰਘਾਂ ਬਾਰੇ ਵੀ ਸੋਚਣ ਜਿਹੜੇ ਜਿਨ੍ਹਾਂ ਨੂੰ ਰੋਟੀ ਬਹੀ ਮਿਲਦੀ ਆ, ਜਿਨ੍ਹਾਂ ਨੂੰ ਸੂਰਜ ਨਹੀਂ ਦੇਖਣ ਦਿੱਤਾ ਜਾਂਦਾ, ਚੌਵੀ ਚੌਵੀ ਘੰਟੇ ਦੀ ਬੰਦੀ ਹੁੰਦੀ ਆ, ਉਹ ਸਾਡੇ ਬੱਚੇ ਨੇ, ਉਹਨਾਂ ਬਾਰੇ ਸੋਚਦੇ ਹੋਏ ਉਹ ਕੌਮੀ ਇਨਸਾਫ ਮੋਰਚੇ ਦਾ ਸਾਥ ਦੇਣ।
ਅੱਜ ਤੁਹਾਨੂੰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਸੱਦਿਆ ਵੀ ਗਿਆ ਸੀਗਾ ਕਿ ਇੱਕ ਵਾਰੀ ਗੱਲਬਾਤ ਕਰਦੇ ਹਾਂ, ਬਹਿੰਦੇ ਹਾਂ, ਸਲਾਹ ਮਸ਼ਵਰਾ ਕਰਦੇ ਹਾਂ, ਲੇਕਿਨ ਤੁਹਾਡੇ ਵੱਲੋਂ ਕੋਈ ਪਹੁੰਚਿਆ ਨਹੀਂ ਉੱਥੇ, ਤੁਹਾਡੇ ਵੱਲੋਂ ਨਾ ਕਰ ਦਿੱਤੀ ਗਈ ਉਹਦੀ। ਤੁਹਾਨੂੰ ਲੱਗਦਾ ਕਿ ਟੇਬਲ ਤੇ ਕੋਈ ਮਸਲਾ ਹੱਲ ਹੋ ਸਕਦਾ?
ਨਹੀਂ ਜੀ, ਸਾਡੇ ਵੱਲੋਂ ਕੋਈ ਨਾ ਨਹੀਂ ਕੀਤੀ, ਅਸੀਂ ਉਹਨਾਂ ਕੋਲੋਂ ਮਿਲੇ ਆ ਜੀ। ਪਰਸੋਂ ਵੀ ਮੀਟਿੰਗ ਹੋਈ, ਚੌਥ ਵੀ ਹੋਈ ਹੈ, ਮੀਟਿੰਗ ਸਾਡੀ ਹੁੰਦੀ ਰਹਿੰਦੀ, ਪਰ ਅਸੀਂ ਉਹਨਾਂ ਨੂੰ ਆਪਣਾ ਜਦੋਂ ਫੈਸਲਾ ਸੁਣਾਤਾ, ਸਾਡਾ ਇੱਕ ਸਿਸਟਮ ਆ ਕੌਮੀ ਇਨਸਾਫ ਮੋਰਚੇ ਦਾ, ਕੋਰ ਕਮੇਟੀ ਹੈ, ਤਾਲਮੇਲ ਕਮੇਟੀ ਹੈ, ਚਾਲੀ ਪੰਤਾਲੀ ਮੈਂਬਰ ਨੇ, ਫਿਰ ਸੰਗਤ ਹੈ ਸਭ ਤੋਂ ਵੱਡੀ। ਜਦੋਂ ਸਾਰਿਆਂ ਨੇ ਫੈਸਲਾ ਕਰਤਾ, ਵਾਰ-ਵਾਰ ਫਿਰ ਗੱਲ ਕਰਨ ਦਾ ਕੋਈ ਨਹੀਂ ਬਣਦੀ ਵੀ ਕਿਹੜੀ ਉਹ ਕਿਹੜਾ ਅਸੀਂ ਚੇਂਜ ਚੇਂਜ ਲਿਆਉਣੀ ਹੈ। ਜਦੋਂ ਅਸੀਂ ਫੈਸਲਾ ਕਰਤਾ ਵੀ ਅਸੀਂ ਇੱਥੇ ਸ਼ਾਂਤਮਈ ਢੰਗ ਨਾਲ ਬੈਠੇ, ਬਾਕੀ ਤੁਸੀਂ ਜੋ ਕਰਨਾ ਕਾਰਵਾਈ ਕਰੋ, ਬਸ ਇੰਨੀ ਗੱਲ ਆ। ਇਹਦੇ ਵਿੱਚ ਹੁਣ ਵਾਰ-ਵਾਰ ਮੀਟਿੰਗ ਕਰਨੀ, ਜੋ ਸੰਗਤ ਨੇ ਫੈਸਲਾ ਕਰਤਾ ਫਿਰ ਕੀ ਕਰਨਾ?
ਫਿਰ ਲੋੜ ਹੀ ਨਹੀਂ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਪਾਲ ਸਿੰਘ ਫਰਾਂਸ ਜੀ ਦੇ ਨਾਲ ਗੱਲਬਾਤ ਕਰ ਰਹੇ ਸੀ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ, ਉਹ ਕਹਿੰਦੇ ਕਿ ਇਸ ਵਕਤ ਹਾਲਾਤ ਜੇਕਰ ਦੇਖੇ ਜਾਣ ਤੇ ਇਹ ਹੈ ਕਿ ਕਹਿੰਦੇ ਕਿ ਅਸੀਂ ਕਾਲ ਦਿੱਤੀ ਹੈ, ਕਿਸਾਨਾਂ ਦਾ ਵੀ ਸਮਰਥਨ ਮੰਗਿਆ ਔਰ ਕਿਸਾਨ ਜਿਹੜੇ ਨੇ ਸਮਰਥਨ ਦੇਣ ਦੇ ਲਈ ਪਹੁੰਚ ਵੀ ਰਹੇ ਨੇ ਔਰ ਇਸੇ ਤਰੀਕੇ ਦੇ ਨਾਲ ਜਿਹੜੇ ਕਿਸਾਨਾਂ ਦੇ ਲੀਡਰ ਨੇ ਉਹਨਾਂ ਨੇ ਆਪਣਾ ਸਮਰਥਨ ਦੇ ਵੀ ਦਿੱਤਾ। ਲੇਕਿਨ ਵੱਡੇ ਪੱਧਰ ਤੇ ਕਾਲ ਦਿੱਤੀ ਗਈ ਹੈ ਕਿ ਵੱਧ ਚੜ੍ਹ ਕੇ ਕੌਮੀ ਇਨਸਾਫ ਮੋਰਚੇ ਤੇ ਪਹੁੰਚਿਆ ਜਾਵੇ। ਲੇਕਿਨ ਨਾਲ ਦੇ ਨਾਲ ਇਹ ਵੀ ਕਿਹਾ ਗਿਆ, ਕਹਿੰਦੇ ਕਿ ਅਸੀਂ ਪ੍ਰਸ਼ਾਸਨ ਦੇ ਨਾਲ ਲਗਾਤਾਰ ਬੈਠਕਾਂ ਕਰ ਰਹੇ ਹਾਂ, ਕੋਈ ਮਸਲੇ ਦਾ ਹੱਲ ਨਿਕਲਦਾ ਹੋਇਆ ਜਾਪਦਾ ਨਹੀਂ। ਲੇਕਿਨ ਇਸ ਵਕਤ ਹਾਈ ਕੋਰਟ ਦੇ ਉੱਤੇ ਬਹੁਤ ਵੱਡਾ ਗੇੜ ਫਸਿਆ ਹੋਇਆ ਹੈ ਕਿ ਅਗਰ ਹਾਈ ਕੋਰਟ ਕਹਿ ਦਿੰਦੀ ਹੈ ਕਿ ਕੌਮੀ ਇਨਸਾਫ ਮੋਰਚੇ ਨੂੰ ਚੱਕਿਆ ਜਾਵੇ ਤੇ police ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਲਿੱਤਾ ਜਾ ਸਕਦਾ ਹੈ ਔਰ ਉਹਦੇ ਉੱਤੇ ਵੀ ਕਾਲ ਦਿੱਤੀ ਗਈ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੁਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.